ਤਾਂ ਦੋਸਤੋ, ਆਪਣੀ ਜਿਹੜੀ ਕਣਕ ਆ ਨਾ, ਉਹ 4500 ਰੁਪਏ ਤੋਂ ਲੈ ਕੇ 5000 ਦੇ ਵਿਚਕਾਰ, ਤੇ ਜਿਹੜਾ ਆਪਾਂ ਝੋਨਾ ਲਾਵਾਂਗੇ ਉਹ 3500 ਰੁਪਏ ਪ੍ਰਤੀ ਕੁਆਂਟਲ ਤੋਂ ਲੈ ਕੇ 4000 ਰੁਪਏ ਦੇ ਵਿਚਕਾਰ ਵਿਕੂਗਾ। ਹਾਂ ਦੋਸਤੋ, ਇਹ ਸੱਚ ਆ। ਬਸ ਆਪਾਂ ਉਹ ਗਲਤੀ ਨਹੀਂ ਕਰਨੀ ਜਿਹੜੀ ਕਿ 2020 ਦੇ ਵਿੱਚ ਕੀਤੀ ਸੀ। ਦੋਸਤੋ, ਜਿਹੜੇ ਇਹ ਜਿਹੇ ਅੰਦੋਲਨ ਆ ਨਾ, ਇਹ ਵਾਰ-ਵਾਰ ਨਹੀਂ ਹੁੰਦੇ। ਜਿਹੜਾ ਆਪਾਂ ਹੁਣ ਧਰਨਾ ਲਾਈ ਬੈਠੇ ਆ, ਆਪਣੇ ਤੇ ਡਾਂਗਾ ਸੋਟੀਆਂ ਨਾਲ ਵਾਰ ਕੀ ਕਰੀ ਜਾਂਦੇ ਹੈਗੇ, ਆਪਣੇ ਤੇ ਆਂਸੂ ਗੈਸ ਦੇ ਗੋਲੇ ਧੜਾ ਧੜ ਸਿੱਟੀ ਜਾਂਦੇ ਹੈਗੇ, ਡਰੋਨ ਰਾਹੀਂ ਹਮਲੇ ਕਰੀ ਜਾਂਦੇ ਹੈਗੇ, ਆਪਾਂ ਨੂੰ ਅੱਤਵਾਦੀ ਕਹੀ ਜਾਂਦੇ ਆ। ਤਾਂ ਦੋਸਤੋ, ਇਸ ਵਾਰ ਆਪਾਂ ਉਹ ਗਲਤੀ ਨਹੀਂ ਕਰਨੀ ਜਿਹੜੀ ਕਿ ਆਪਾਂ ਪਹਿਲਾਂ ਕੀਤੀ ਆ। ਆਪਾਂ ਕੀ ਕਰਨਾ, ਕੁਛ ਮਰਜ਼ੀ ਹੋ ਜੇ, ਆਪਣੇ ਕਿਸਾਨ ਆਗੂ ਮੰਨਣ ਚਾਹੇ ਨਾ, ਪਰੰਤੂ ਆਪਾਂ ਇੱਕ ਗੱਲ ਦੇ ਉੱਤੇ ਜ਼ਰੂਰ ਅੜਨਾ। ਉਹ ਕਿਹੜੀ? ਕਿ ਆਪਾਂ ਸਵਾਮੀਨਾਥਨ ਰਿਪੋਰਟ ਲਾਗੂ ਜ਼ਰੂਰ ਕਰਾਉਣੀ ਆ। ਜੇਕਰ ਇੱਕ ਵਾਰ ਇਹ ਰਿਪੋਰਟ ਲਾਗੂ ਹੋ ਗਈ ਨਾ, ਤਾਂ ਮੈਂ ਗਰੰਟੀ ਕਰਦਾ ਆਪਣੇ ਪੰਜਾਬ ਹਰਿਆਣੇ ਦੇ ਵਿੱਚੋਂ ਕੋਈ ਵੀ ਮੁੰਡਾ ਕੁੜੀ ਬਾਹਰ ਨਹੀਂ ਜਾਂਦਾ। ਇੱਥੋਂ ਤੱਕ ਕਿ ਜਿਹੜੇ ਬਾਹਰ ਗਏ ਆ ਨਾ, ਉਹ ਵੀ ਆਪਣੇ ਪੰਜਾਬ ਦੇ ਵਿੱਚ ਖੇਤੀ ਕਰਨ ਆਇਆ ਕਰਨਗੇ। ਇਹ ਐਡੀ ਤਗੜੀ ਰਿਪੋਰਟ ਆ। ਹੁਣ ਸਵਾਮੀਨਾਥਨ ਰਿਪੋਰਟ ਦੇ ਵਿੱਚ ਹੈ ਕੀ? ਤਾਂ ਦੋਸਤੋ, ਜੇਕਰ ਇਹ ਲਾਗੂ ਹੋ ਜਾਂਦੀ ਨਾ, ਤਾਂ ਆਪਾਂ ਨੂੰ ਕਦੇ ਧਰਨਾ ਲਾਉਣਾ ਹੀ ਨਹੀਂ ਪੈਣਾ, ਆਪਾਂ ਨੂੰ ਕਿਸੇ ਨੇ ਅੱਤਵਾਦੀ ਕਹਿਣਾ ਹੀ ਨਹੀਂ। ਫਿਰ ਇਹੀ ਨਹੀਂ, ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਧਰਨਾ ਲਾਉਣ ਦੀ ਜ਼ਰੂਰਤ ਹੀ ਨਹੀਂ ਪੈਣੀ। ਤਾਂ ਦੋਸਤੋ, ਇਹਦੇ ਵਿੱਚ ਸਾਫ਼-ਸਾਫ਼ ਕਿਹਾ ਗਿਆ, ਜੇਕਰ ਸਵਾਮੀਨਾਥਨ ਰਿਪੋਰਟ ਲਾਗੂ ਹੁੰਦੀ ਆ, ਤਾਂ ਜਿੰਨਾ ਆਪਣੇ ਜ਼ਮੀਨ ਦਾ ਠੇਕਾ ਚੱਲਦਾ, ਜਿਵੇਂ ਕਿ ਮੇਰਾ ਏਰੀਆ ਬਠਿੰਡਾ, ਮੇਰੇ ਇੱਥੇ 70,000 ਨੂੰ ਜ਼ਮੀਨ ਵੀ ਲੱਗਦੀ ਹੈ, 75 ਨੂੰ ਵੀ ਲੱਗਦੀ ਹੈ, ਤਾਂ ਉਹ ਠੇਕਾ ਵਿੱਚ ਜੋੜਿਆ ਜਾਊਗਾ। ਪਲੱਸ ਜਿਵੇਂ ਕਿ ਇਸ ਵਾਰ ਮੈਂ ਕਣਕ ਲਗਾਈ ਆ, ਕਣਕ ਤੇ ਟੋਟਲ ਕਿੰਨਾ ਖਰਚਾ ਆਇਆ ਉਹ ਜੋੜਿਆ ਜਾਊਗਾ। ਪਲੱਸ ਜੇਕਰ ਮੈਂ ਇਕੱਲਾ ਇਹਦੇ ਵਿੱਚ ਖੇਤੀ ਕਰਦਾ ਤਾਂ ਮੇਰੀ ਦਿਹਾੜੀ ਵੀ ਵਿੱਚ ਜੋੜੀ ਜਾਊਗੀ, ਜੇਕਰ ਆਪਾਂ ਹੋਰ ਕੋਈ ਦਿਹਾੜੀ ਵਿੱਚ ਪਾਏ ਆ ਤਾਂ ਉਹ ਵੀ ਵਿੱਚ ਜੋੜੇ ਜਾਣਗੇ। ਇਹ ਸਾਰਾ ਕੁਝ ਜੋੜ ਕੇ ਪਲੱਸ ਆਪਾਂ ਨੂੰ 50% ਜ਼ਿਆਦੇ ਬਚਣਾ ਚਾਹੀਦਾ ਆਪਣੇ 1 ਕਿੱਲੇ ਦੇ ਵਿੱਚੋਂ। ਯਾਨੀ ਕਿ ਇਹ ਤਾਂ ਸਾਰਾ ਆਪਣਾ ਖਰਚਾ ਹੋ ਗਿਆ ਨਾ, ਇਹ ਜੋੜ ਕੇ 50% ਵੱਧ ਆਪਣੀ ਆਮਦਨ ਹੋਣੀ ਚਾਹੀਦੀ ਹੈ। ਇਹ ਆ ਸਵਾਮੀਨਾਥਨ ਰਿਪੋਰਟ, ਜੋ ਕਿ ਬਿਲਕੁਲ ਸਹੀ ਹੈ ਨਾ। ਤਾਂ ਦੋਸਤੋ, ਆਪਾਂ ਇਸੇ ਉੱਪਰ ਹੀ ਜ਼ੋਰ ਦੇਣਾ। ਜੇਕਰ ਆਪਾਂ ਇਹ ਲਾਗੂ ਕਰਾ ਲਈ ਤਾਂ ਸਮਝ ਲਓ ਆਪਾਂ ਬਚ ਗਏ, ਆਪਾਂ ਕਦੇ ਧਰਨਾ ਨਹੀਂ ਲਾਉਣਾ, ਕਿਉਂਕਿ ਆਪਾਂ ਨੂੰ ਲੋੜ ਹੀ ਨਹੀਂ ਪੈਣੀ, ਤੇ ਆਪਣੇ ਬੱਚੇ ਬਾਹਰ ਵੀ ਨਹੀਂ ਜਾਣਗੇ ਕਿਉਂਕਿ ਉਹਨਾਂ ਨੂੰ ਲੋੜ ਹੀ ਨਹੀਂ ਪੈਣੀ। ਖੇਤੀ ਇੰਨੀ ਖੁਸ਼ਹਾਲੀ ਹੋ ਜਾਊਗੀ ਨਾ, ਆਪਾਂ ਫਿਰ ਸਾਰੀਆਂ ਫਸਲਾਂ ਹੀ ਲਾਵਾਂਗੇ, ਕਣਕ, ਝੋਨਾ, ਸਰੋਂ, ਆਲੂ, ਦਾਲਾਂ, ਜਿੰਨੀਆਂ ਹੀ ਫਸਲਾਂ ਹੋਣਗੀਆਂ ਨਾ, ਆਪਾਂ ਸਾਰੀਆਂ ਹੀ ਖੇਤੀ ਕਰਾਂਗੇ। ਤੇ ਆਪਣੀ ਪੰਜਾਬ ਜਾਣੀ ਕਿ ਬਦਨਾਮ ਆ ਨਾ ਕਿ ਯਾਰ ਝੋਨਾ ਲਾਉਂਦੇ ਆ ਤਾਂ ਪਾਣੀ ਖਤਮ ਕਰਨਗੇ, ਤੇ ਉਹ ਝੋਨੇ ਦਾ ਜਿਹੜਾ ਏਰੀਆ ਉਹ ਵੀ ਘਟ ਜਾਊਗਾ, ਕਿਉਂਕਿ ਜਦੋਂ ਸਾਰੇ ਜੋ ਸਵਾਮੀਨਾਥਨ ਰਿਪੋਰਟ ਲਾਗੂ ਹੋ ਗਈ, MSP ਸਾਰੀਆਂ ਫਸਲਾਂ ਤੇ ਮਿਲੂਗਾ ਹੀ ਮਿਲੂਗਾ। ਜਿੰਨਾ ਖਰਚਾ ਹੁੰਦਾ ਉਸ ਤੋਂ ਡਬਲ ਆਪਾਂ ਨੂੰ ਆਮਦਨ ਹੋਊਗੀ ਹੋਊਗੀ। ਤਾਂ ਆਪਾਂ ਸਾਰੀਆਂ ਹੀ ਫਸਲਾਂ ਲਾਵਾਂਗੇ, ਕਿਸਾਨ ਉਹੀ ਫਸਲ ਉਗਾਊਗਾ ਜਿਹਦੇ ਵਿੱਚ ਉਸ ਨੂੰ ਜ਼ਿਆਦਾ ਆਮਦਨ ਹੋਊਗੀ। ਤਾਂ ਦੋਸਤੋ, ਇੰਨੀ ਕੁ ਬੇਨਤੀ ਆ, ਕੁਛ ਮਰਜ਼ੀ ਹੋ ਜੇ, ਇਸ ਵਾਰ ਆਪਾਂ ਉਨਾ ਟਾਈਮ ਧਰਨਾ ਲਾਉਣਾ ਜਿੰਨਾ ਟਾਈਮ ਸਵਾਮੀਨਾਥਨ ਰਿਪੋਰਟ ਲਾਗੂ ਨਹੀਂ ਹੁੰਦੀ। ਤਾਂ ਦੋਸਤੋ, ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।